ਲਾਈਵ ਇਧਰ ਚਲੀ ਜਾਂਦਾ ਲਾਈਵ ਇਧਰ ਆਇਆ ਹੋਇਆ ਹੈ ਲਾਈਵ ਇਧਰ ਆਇਆ ਹੋਇਆ ਹੈ ਉਹ ਬੜਾ ਦੂਰ ਰੱਖ ਹਾਂਜੀ ਹਲੋ ਸਭ ਤੋਂ ਪਹਿਲੇ ਮੈਂ ਸਾਰਿਆਂ ਨੂੰ ਪਰਿਯਾਸ ਕਰਦਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਪਣਾ ਦੇਸ਼ ਦੇ ਵਿੱਚ ਵੱਡੀ ਜਿਹੜੀ ਖੂਬੀ ਹੈ ਇੱਕ ਡੈਮੋਕਰੈtic ਦੇਸ਼ ਹੈ ਡੈਮੋਕ੍ਰੇਸੀ ਦੇ ਨੰਮੇ ਇੱਕ ਵੱਡਾ ਪਿਲਰ ਇੱਕ ਲੈਜਿਸਲੇਟਰ ਤੇ ਇੱਕ মিডিਆ ਤੇ ਮੈਂ ਪਿਛਲੇ ਕਈ ਸਾਲਾਂ ਤੋਂ ਮੈਂ ਵੀ ਸਿਆਸਤ ਚ ਆਂ ਪਰ ਮੈਂ ਕਿਤੇ ਨਹੀਂ ਦੇਖਿਆ ਸੀ ਸੁਣਿਆ ਜਾਂ ਪੜਿਆ ਕਿ ਅਖਬਾਰ ਵਾਲੇ ਨੇ ਕੋਈ ਲਿਖਿਆ ਤੇ ਉਹਦੇ ਉੱਤੇ ਪਰਚਾ ਕੀਤਾ ਗਿਆ ਇੱਕ ਕਹਾਵਤ ਹੈ 올ਡ ਇਜ਼ ਗੋਲਡ ਜਿਹੜੇ ਪੁਰਾਣੀ ਪਾਰਟੀਆਂ ਪੁਰਾਣੇ ਲੀਡਰ ਹੈ ਉਹਨਾਂ ਨੂੰ ਇੱਕ ਮਰਿਆਦਾ ਦਾ ਪਤਾ ਹੈ ਤੁਸੀਂ ਵੱਡੇ ਬਾਦਲ ਸਾਹਿਬ ਨੂੰ ਜਾਣਦੇ ਹੋ ਉਹਨਾਂ ਨੇ ਪੰਜਾਬ ਦੀ ਅਗਵਾਈ 22 ਸਾਲ ਕੀਤੀ ਅੱਜ ਵੀ ਚੁਣੇ ਤੇ ਸਰਕਾਰ 'ਚ ਵੀ ਰਹੇ ਤੁਸੀਂ ਐਸੈਂਬਲੀ 'ਚ ਵੀ ਦੇਖਿਆ ਭਾਵੇਂ ਵਿਰੋਧੀ ਕੁਛ ਮਰਜ਼ੀ ਬੋਲ ਨਹੀਂ ਜਾਣ ਉਹਨਾਂ ਨੇ ਕਿਤੇ ਵੀ ਕੋਈ ਬੁਰਾ ਨਹੀਂ ਕਿਹਾ ਕਿਉਂਕਿ ਹਰ ਵਿਰੋਧੀ ਦਾ ਰਾਈਟ ਹੈ ਆਪਣੀ ਗੱਲ ਰੱਖਣ ਦਾ ਮੀਡੀਆ ਦਾ ਰਾਈਟ ਹੈ ਲਿਖਣ ਦਾ ਬਹੁਤ ਪੱਤਰਕਾਰ ਮੈਂ ਦੇਖਿਆ ਸਰਕਾਰ ਦੇ ਦੌਰਾਨ ਸਾਡੇ ਖਿਲਾਫ ਵੀ ਲਿਖਦੇ ਹੁੰਦੇ ਸੀ ਪਰ ਜਦੋਂ ਬਾਲ ਸਾਹਿਬ ਕੋਲ ਜਾਂ ਬਾਲ ਸਾਹਿਬ ਨੇ ਕਿਤੇ ਉਹਨੂੰ ਕਿਹਾ ਕਿ ਯਾਰ ਅੱਜ ਕੀ ਲਿਖਿਆ ਹੋਰ ਕਾਕਾ ਜੀ ਕਿਵੇਂ ਆਏ ਹੋ ਕੋਈ ਕੰਮ ਹੈ ਕਿਵੇਂ ਲੀਡਰ ਦੀ ਆ ਪਛਾਣ ਹੁੰਦੀ ਹੈ ਹਲੇ ਤਾਂ ਵਤਨ ਦੱਸਣਾ ਚਾਹਣਾ ਤੁਸੀਂ ਤਾਂ ਹਲੇ ਇੱਕ ਇਸ਼ੂ ਤੇ ਆਪਾਂ ਉਹਨਾਂ ਨੇ ਪਰਚਾ ਕੀਤਾ ਹੈ ਆਰਟੀਆਈ ਤੇ ਅਸੀਂ ਮੰਨ ਲੈਂਦਾ ਕਾਲੀ ਧਰਨੇ ਮਤਲਬ 5-600 ਐਪਲੀਕੇਸ਼ਨ ਦਿੱਤੀਆਂ ਇੱਕ ਦਾ ਜਵਾਬ ਨਹੀਂ ਦਿੱਤਾ ਦਿੰਦੇ ਹੀ ਨਹੀਂ ਇੰਨੇ ਠੀਠ ਹੈ ਇੰਨਾ ਕਾਨੂੰਨ ਦੀਆਂ ਧੱਜੀਆਂ ਉਡਾਰੇ ਆ ਮੈਨੂੰ ਨਹੀਂ ਪਤਾ ਹਿੰਦੁਸਤਾਨ 'ਚ ਕਿਸੇ ਸਰਕਾਰ 'ਚ ਐ ਜੀਆਂ ਤਾਂ ਲਿਓ ਹੂੰ ਜਿਹੜੀ ਸਭ ਤੋਂ ਵੱਡੀ ਗੱਲ ਤੁਸੀਂ ਤਾਂ ਇੱਕ ਹੈਲੀਕਾਪਟਰ ਦੀ ਗੱਲ ਕੀਤੀ ਐ ਇੱਕ ਹੋਰ ਆਟੀਆਂ ਜ਼ਰੂਰ ਪਾਓ ਕਿ ਕੇਜਰੀਵਾਲ ਹਿੰਦੁਸਤਾਨ ਵਿੱਚ ਜਿੱਥੇ ਵੀ ਗਿਆ ਹੈ ਜਿਹੜੇ ਜਹਾਜ਼ ਤੇ ਗਿਆ ਉਹਦੀ ਪੇਮੈਂਟ ਕਿਨੇ ਕੀਤੀ ਐ ਜਿੱਥੇ ਵੀ ਕੇਜਰੀਵਾਲ ਗਿਆ ਹਿੰਦੁਸਤਾਨ 'ਚ ਆਮ ਆਦਮੀ ਪਾਰਟੀ ਦੇ ਕੈਂਪੇਨ ਵਾਸਤੇ ਮੁੱਖ ਮੰਤਰੀ ਨੂੰ ਚਾਹਦਾ ਹੈ ਜਹਾਜ਼ ਪੰਜਾਬ ਸਰਕਾਰ ਦਾ ਕਿਰਾਏ ਤੇ ਲੈਂਦੇ ਆ ਤੇ ਪ੍ਰੋਟੋਕਾਲ ਇਹਨਾਂ ਦਾ ਹੈ ਕਿ ਸਾਨੂੰ ਆ ਜੈਟ ਤੋਂ ਘੱਟ ਜੈਟ ਨਹੀਂ ਚਾਹੀਦਾ ਉਹ ਤਕਰੀਬਨ 20 ਸੀਟਰ ਦਾ ਜੈਟ ਹੈ ਜਿਹਦਾ ਘੰਟੇ ਦਾ ਕਿਰਾਇਆ 10 ਲੱਖ ਰੁਪਏ ਤੋਂ ਘੱਟ ਨਹੀਂ ਹੈ ਤੁਸੀਂ ਆਰਟੀਏ ਤੋਂ ਪਟੇ ਦੇ ਦੇਣਗੇ ਨਾ ਦੇਣਾ ਨਹੀਂ ਆ ਉਹਦਾ ਫਿਰ ਸਾਲ ਬਾਅਦ ਕਢਾਵਾਂਗੇ ਪਰ ਤੁਸੀਂ ਹੈਰਾਨ ਰਹਿ ਜਾਓਗੇ ਹਿੰਦੁਸਤਾਨ ਵਿੱਚ ਭਾਵੇਂ ਗੋਆ ਗਿਆ ਕੈਂਪੇਨ ਵਾਸਤੇ ਭਾਵੇਂ ਮੱਧਿਆ ਪ੍ਰਦੇਸ਼ ਪਿਆ ਜਿੱਥੇ ਵੀ ਗਿਆ ਪੰਜਾਬ ਜੈਟ ਪੰਜਾਬ ਸਰਕਾਰ ਹਾਇਰ ਕਰਦੀ ਹੈ ਤੇ ਕੇਜਰੀਵਾਲ ਨੂੰ ਉੱਥੇ ਲੈ ਕੇ ਜਾਂਦੀ ਹੈ ਦੂਜੀ ਗੱਲ ਪੰਜਾਬ ਦੇ ਜਿੰਨੇ ਅਫਸਰ ਹੈ ਜਿਹੜੇ ਮੇਨ ਬਸਟਰੀ ਹੈ ਆਰਡੀਐ ਤੱਕੜਾਓ ਕਿ ਕਿੰਨੀ ਵਾਰ ਦਿੱਲੀ ਗਏ ਆ ਤੇ ਕਿਸ ਵਾਸਤੇ ਗਏ ਸਾਰੇ ਕੇਜਰੀਵਾਲ ਦੇ ਘਰੇ ਜਾਂਦੇ ਆ ਹੁਕਮ ਲੈਣ ਵਾਸਤੇ ਇੱਕ ਜਦੋਂ ਆਪਾਂ ਸੌਂਗ ਚੁੱਕਦੇ ਆਂ ਉਹ ਆਪਾ ਗਵਰਨਰ ਸਾਹਿਬ ਦਿੰਦੇ ਆ ਕੀ ਲਿਖਿਆ ਹੁੰਦਾ ਉਸ ਚ ਕਿਸ ਉਹ ਤੋਂ ਸੀਕਰੇਸੀ ਕੀ ਅਸੀਂ ਤੁਹਾਨੂੰ ਮਨਿਸਟਰ ਬਣਾ ਰਹੇ ਆ ਕਿ ਸਾਡੀ ਸਰਕਾਰ ਦੀ ਜੋ ਅਸੀਂ ਫਾਈਲ ਪੜ੍ਹ ਰਹੇ ਆ ਉਹ ਇੱਕ ਸੀਕ੍ਰੇਟ ਡਾਕੂਮੈਂਟ ਆ ਸਟੇਟ ਦਾ ਤੁਸੀਂ ਉਸ ਸੀਕਰੇਸੀ ਨੂੰ ਕਾਇਮ ਕਰਨਾ ਹੈ ਇੱਥੇ ਕੀ ਹੈ ਕਿ ਇੱਥੇ ਦਾ ਸਾਰੀ ਅਫਸ ਦਫ਼ਤਰਾਂ ਦੇ ਵਿੱਚ ਇੱਕ ਇੱਕ ਇਹਨਾਂ ਨੇ ਬੰਦਾ ਬਿਠਾਇਆ ਜਿਹੜਾ ਫਾਈਲਾਂ ਪੜਦਾ ਤਾਂ ਮਨਿਸਟਰ ਦੀ ਕੋਈ ਵੈਲਿਊ ਨਹੀਂ ਹੈ ਫੈਸਲੇ ਕੈਬਨਿਟ ਦੇ ਵਿੱਚ ਨਾਲ ਇਹਨਾਂ ਦੇ ਬੰਦੇ ਬੈਠੇ ਆ ਹਰ ਮਨਿਸਟਰ ਦੇ ਨਾਲ ਮੀਟਿੰਗ ਦੇ ਬੰਦੇ ਬੈਠੇ ਆ ਤੁਸੀਂ ਕਿਸੇ ਮਰਜੀ ਅਫਸਰ ਤੋਂ ਪੁੱਛ ਲਓ ਕਾਨੂੰਨ ਦਾ ਹੈ ਪਹਿਲਾਂ ਜਿੰਨਾ ਇਹਨੇ ਇਹਨਾਂ ਨੇ ਮਿਸਯੂਜ਼ ਕੀਤਾ ਕੋਈ ਕਰ ਹੀ ਨਹੀਂ ਸਕਦਾ ਐਂਡ ਦਲੇਰੀ ਨਾ ਕੀਤਾ ਆ ਸੋਚਦੇ ਆ ਕਿ ਪੂਰੀ ਦੁਨੀਆ ਦੁਨੀਆ ਪੂਰੀ ਜ਼ਿੰਦਗੀ ਅਸੀਂ ਲਾਵਾਂਗੇ ਸਰਕਾਰ ਵਿੱਚ ਤੁਸੀਂ ਦੇਖ ਲਓ ਸਾਡੇ ਟਾਈਮ ਸਾਡਾ মিডিਆ ਦਾ ਬਜਟ ਹੁੰਦਾ ਸੀ 30-35 ਕਰੋੜ ਰੁਪਇਆ ਆ 4 ਸਾਲਾਂ ਦੇ ਅੰਦਰ 4.5 ਹਜ਼ਾਰ ਕਰੋੜ ਤੱਕ ਖਰਚਾ ਇਹਨਾਂ ਨੇ ਅਨਸਰ ਕਿੱਥੇ ਦੇਣਗੇ ਜਦੋਂ ਸਾਰੀਆਂ ਚੀਜ਼ਾਂ ਪਤਾ ਲੱਗੀਆਂ ਇਹਨਾਂ ਨੇ ਹਰ ਡਿਪਾਰਟਮੈਂਟ ਵਿੱਚ ਕੋਈ ਰੂਲ ਫਾਲੋ ਨਹੀਂ ਕਰਦੇ ਡਾਇਰੈਕਟ ਆਰਡਰ ਹੁੰਦੇ ਹੁਣ ਕੋਈਸ ਵੀ ਤੁਸੀਂ ਅਫਸਰਾਂ ਨਾਲ ਗੱਲ ਕਰ ਲੋ ਨਹੀਂ ਸਾਨੂੰ ਕੋਈ ਨਹੀਂ ਪਤਾ ਉੱਤੋਂ ਇਹਨਾਂ ਦਾ ਕੋਈ ਇਹਨਾਂ ਨੇ ਇੱਕ ਵਕੀਲ ਰੱਖਿਆ ਦੋ ਇੱਕ ਉਹਨ ਕੋਈ ਰਿਟਾਇਰਡ ਸੀਬੀਏ ਦਾ ਬੰਦਾ ਉਹ ਉਹ ਆਉਂਦਾ ਇੱਥੇ ਮੀਟਿੰਗ ਕਰਦਾ ਕਿ ਆਹ ਕਰਨਾ ਹੈ ਇਹ ਤੇ ਆ ਪਰਚਾ ਦੇਣਾ ਹੈ ਇਹ ਤੇ ਆ ਕਰਨਾ ਹੈ ਉਹ ਹਰ ਚੀਜ਼ ਮੌਨਟਰ ਕਰਕੇ ਨਾਲ ਦੇ ਨਾਲ ਪਰਚਾ ਪਰਚਾ ਵੀ ਟਕੇ ਦਾ ਕਰਦੇ ਕਿ ਆਹ ਧਾਰਾ ਲਾ ਕੇ ਤੁਸੀਂ ਇਹਦੇ ਤੇ ਕਰ ਦੇਣਾ ਕਿਸੇ ਦਾ ਕੋਈ ਪੁਲਿਸ ਕੁਝ ਨਹੀਂ ਕਰ ਸਕਦੀ ਨਾ ਐਨਫੀਸ਼ ਜਿਹੜਾ ਥੋੜਾ ਮੋਟਾ ਬਲੇਰੀ ਨਾ ਖੜਦਾ ਉਹਨੂੰ ਸਸਪੈਂਡ ਸਸਪੈਂਡ ਕਰਕੇ 6 ਮਹੀਨੇ ਸਸਪੈਂਡ ਹੀ ਰੱਖ ਦੇ। ਜਦ ਤੱਕ ਬੰਦਾ ਜਵਾਂ ਹੀ ਨਾ ਹਿੱਲ ਜੇ। ਸੋ ਮੇਰੀ ਬੇਨਤੀ ਹੈ। ਬੁਰਾ ਨਾ ਮੰਨਿਓ ਬਣਾਇਆ ਵੀ ਤੁਸੀਂ ਸੀ ਸਰ। ਮੈਂ ਤੁਹਾਨੂੰ ਸਹੀ ਦੱਸਾਂ। ਸੋ ਤੁਸੀਂ ਬਣਾਇਆ ਸੀ। ਅਸੀਂ ਉਦੋਂ ਬੜੇ ਹੱਥ ਜੋੜੇ। ਕੀ ਆ ਭੱਗ ਗਏ ਸਾਰੇ। ਤੁਸੀਂ ਦੇਖ ਲਓ ਐ ਜੀ ਹਵਾ ਕ੍ਰੀਏਟ ਕਰਤੀ। ਕਾ ਨੇ ਲੀਡਰ ਹੀ ਨਹੀਂ ਪਛਾਣੇ ਮੈਂ ਤੁਹਾਨੂੰ ਛੋਟੀ ਗੱਲ ਕਰਦਾ ਜਲਾਲਾਬਾਦ ਮੈਂ ਇਲੈਕਸ਼ਨ ਲੜਿਆ ਜਿਹੜੇ ਮੈਥੋਂ ਮੈਥੋਂ ਮੈਨੂੰ ਜਿਹਨੇ ਮੈਨੂੰ ਹਰਾਇਆ ਉਹਦਾ ਤੁਸੀਂ ਪਿਛੋਖੜ ਦੇਖੋ ਚੰਡੀਗੜ੍ਹ ਵਿੱਚ ਉਹਨੇ ਬਰੌਥਰ ਰਲ ਕਰਦਾ ਸੀ ਤੇ ਚੰਡੀਗੜ੍ਹ ਉਹਦੇ ਦੇ ਫਾਦਰ ਦਾ ਟ੍ਰਿਬਿਊਨ ਦੇ ਫੋਟੋ ਹੈ ਥੱਲੇ ਪਿਠਾਇਆ ਬੈਂਕ ਲੁੱਟਣ ਦਾ ਉਹਦੇ ਤੇ ਰੋਟੀਆਂ ਲੈਣ ਦੇ ਉਹਦੇ ਤੇ ਪਰਚੇ ਉਹਦਾ ਫਾਦਰ ਤਾਂ ਹੁਣੀ ਨਿਕਲ ਕੇ ਆਇਆ ਹੈ ਕੁਝ ਦੇਖਿਆ ਨਹੀਂ ਕਿਉਂਕਿ ਸੋਸ਼ਲ ਮੀਡੀਆ ਦੀ ਇੰਨੀ ਤਾਕਤ ਬਣ ਗਈ ਹੁਣ ਇਹਦਾ ਸੋਸ਼ਲ ਮੀਡੀਆ ਦਾ ਨੁਕਸਾਨ ਵੀ ਹੋਣ ਲੱਗ ਗਿਆ ਕਿਉਂਕਿ ਜਿਹੜੀ ਆਮ ਜਨਤਾ ਸੋਚਣ ਲੱਗੀ ਕਿ ਜੋ ਆ ਰਿਹਾ ਉਹ ਸੱਚ ਹੈ ਹੁਣ ਕਰ ਕੀ ਰਹੇ ਇਹਨਾਂ ਨੇ ਪਤਲੀ 2-300 ਬੰਦੇ ਤਾਂ ਇੱਥੇ ਰੱਖਿਆ ਸੋਸ਼ਲ ਮੀਡੀਆ ਤੇ ਆਪਣੇ ਪਿੱਛੇ 24 ਘੰਟੇ ਝੂਠ ਤੇ ਚੂਰ ਆ ਦੇਖ ਬੰਟੀ ਰਮਾਣਾ ਜਿਹੜੇ ਇਹਨਾਂ ਦੀ ਪਰਚਾ ਦਿੱਤਾ ਸੀ ਇਹਨੇ ਇਹਨੇ ਕੋਈ ਬਿਆਨ ਦਿੱਤਾ ਸੀ ਇਹਦੇ ਦੀ ਪਰਚਾ ਸਾਰਿਆਂ ਦੇ ਪਰਚਾ ਸੋਚਦੇ ਐ ਕਿ ਅਸੀਂ ਡਰਾ ਕੇ ਰਾਜ ਕਰਾਂਗੇ ਡਰਾ ਕੇ ਪਰ ਉਹਨਾਂ ਨੂੰ ਪਤਾ ਨਹੀਂ ਇੱਕ ਵੱਡੀ ਗੱਲ ਪੰਜਾਬੀਆਂ ਦੀ ਪੰਜਾਬੀ ਪਿਆਰ ਨਾਲ ਕੁਝ ਮਰਜ਼ੀ ਮੰਨ ਜਾਂਦੇ ਐ ਪਰ ਧੱਕਾ ਪੰਜਾਬੀ ਨਹੀਂ ਸੋਚਦਾ ਤੁਸੀਂ ਇਤਿਹਾਸ ਆਪਣੇ ਪੰਜਾਬ ਦਾ ਜਿੰਨਾ ਤੱਕਾ ਕਰੋਗੇ ਉਨੇ ਡੜ ਕੇ ਪਹਿਣਗੇ ਇਸ ਕਰਕੇ ਮੈਂ ਇੰਨਾ ਹੀ ਕਹਿਣਾ ਚਾਹਣਾ ਹੈ ਦੇਖੋ ਅੱਜ ਲੋੜ ਹੈ ਪੰਜਾਬ ਨੂੰ ਬਚਾਉਣ ਦੀ ਜੋ ਹਾਲਾਤ ਇਹਨਾਂ ਨੇ ਬਣਾਤੀ ਹੈ ਜੋ ਕਾਨੂੰਨ ਦੀਆਂ ਧਜੀਆਂ ਉਡਾਈਆਂ ਜੋ ਫਾਈਨੈਂਸਿਸ ਦੀਆਂ ਧਜੀਆਂ ਉਡਾਈਆਂ ਜੋ ਇਥੇ ਲੌ ਨਾ ਨਾ ਖਰਾਬ ਸਾਰਾ ਕੁਛ ਹੀ ਜੋ ਹੋ ਸਕਦਾ ਸੀ ਇਹਨੇ ਕਰਤਾ ਕਿਉਂਕਿ ਇਹਨਾਂ ਦੇ ਦਿਲ ਚੋਂ ਦਰਦ ਨਹੀਂ 50% ਕੇਜਰੀਵਾਲ ਨੂੰ ਸਸੋੜੀਏ ਨੂੰ ਜੈਨ ਨੂੰ ਜਿਨ੍ਹਾਂ ਨੂੰ ਮਹਿਕਮੇ ਵੰਡੇ ਐ ਉਹਨਾਂ ਨੂੰ ਕੋਈ ਦਰਦ ਨਹੀਂ ਉਹ ਇੱਥੇ ਈਸਟ ਇੰਡੀਆ ਕੰਪਨੀ ਵਾਂਗੂ ਲੁੱਟਣ ਆਇਆ ਹੈ ਜੇ ਇਹਨਾਂ ਨੇ ਨਹੀਂ ਵੋਟ ਮਗੀ ਆਪਣੀ ਦੁਕਾਨ ਚੱਕ ਕੇ ਹੋਰ ਕਿਤੇ ਚਲੇ ਜਾਣਗੇ ਸੋ ਅਸੀਂ ਤੁਹਾਡੇ ਨਾਲ ਆਏ ਤੁਸੀਂ ਕਾਲੀ ਦਲ ਦਾ ਇਤਿਹਾਸ ਜਾਣਦੇ ਹੋ ਅਸੀਂ ਲਗਾਤਾਰ ਜ਼ੁਲਮ ਦੇ ਖਿਲਾਫ ਲੜੇ ਆਂ ਸਾਡੀ ਸਰਕਾਰ ਦੇ ਦੌਰਾਨ ਬਾਦਲ ਸਾਹਿਬ ਕਿੰਨੇ ਸਾਲ ਰਹੀ ਹੈ ਬਾਦਲ ਸਾਹਿਬ ਦੀ ਸਰਕਾਰ ਸਭ ਤੋਂ ਜ਼ਿਆਦਾ ਰਿਸਪੈਕਟ ਮੀਡੀਆ ਨੂੰ ਦਿੱਤਾ ਗਿਆ ਭਾਵੇਂ ਕੁਝ ਵੀ ਲਿਖਿਆ ਉਹ ਇੱਕ ਰਾਈਟ ਹੈ ਮੇਰੇ ਖਿਲਾਫ ਵੀ ਲਿਖਿਆ ਕਈਆਂ ਨੇ ਪਰ ਮੈਂ ਕਿਤੇ ਨਹੀਂ ਕਿਸੇ ਨੂੰ ਟੈਲੀਫੋਨ ਕਰਕੇ ਕਿਹਾ ਕਿਉਂ ਮੇਰੇ ਖਿਲਾਫ ਕਿਉਂ ਲਿਖਿਆ ਯਾਰ ਕੋਈ ਗੱਲ ਨਹੀਂ ਹਰ ਮੀਡੀਆ ਦਾ ਕੰਮ ਹੀ ਹੈ ਜਿਵੇਂ ਸਾਡਾ ਕੰਮ ਹੈਗਾ ਫੀਲਡ ਜਾ ਕੇ ਵੋਟਾਂ ਮੰਗਣ ਦਾ ਮੀਡੀਆ ਦਾ ਕੰਮ ਨੇ ਦੱਸਣਾ ਕੀ ਹੋ ਰਿਹਾ ਹੈ ਪਰ ਆ ਲੜਾਈ ਦੇਖੋ ਤੁਹਾਨੂੰ ਲੜਨੀ ਪਣੀ ਹੈ ਤੁਹਾਡੇ ਕੋਲੇ ਤਾਕਤ ਹੈ ਜਿਹੜੀ ਤਾਕਤ ਤੁਸੀਂ ਪਿਛਲੀ ਵਾਰ ਵਰਤੀ ਸੀ ਇਹਨੂੰ ਕੁਰਸੀ ਤੇ ਬਿਠਾਉਣ ਲਈ ਹੁਣ ਉਹ ਤਾਕਤ ਤੁਹਾਨੂੰ ਵਰਤਨੀ ਪੈਣੀ ਹੈ ਭਾਵੇਂ ਜਿੰਨੀਆਂ ਮਰਜੀ ਤੁਹਾਨੂੰ ਲਾਲਚਾ ਦੇ ਦੇਣ ਕਿਸੇ ਟਾਈਮ ਹੁੰਦਾ ਜ਼ਿੰਦਗੀ ਦਾ ਜਦੋਂ ਉੱਤੇ ਉੱਠਣਾ ਪੈਂਦਾ ਆ ਆਪਣਾ ਘਰ ਹੈ ਆ ਝਾੜੂ ਵਾਲੇ ਦਾ ਘਰ ਨਹੀਂ ਹੈ ਪੰਜਾਬ ਆ ਆਪਣਾ ਘਰ ਹੈ ਜੇ ਕੋਈ ਨੁਕਸਾਨ ਹੁੰਦਾ ਤੇ ਆਪਣਾ ਹੋਊਗਾ ਇਹਨਾਂ ਦਾ ਨਹੀਂ ਹੋਊਗਾ ਸੋ ਤੁਹਾਡੇ ਨਾਲ ਹੈ ਜਿੱਥੇ ਲੋੜ ਪਈ ਅਸੀਂ ਤੁਹਾਡੇ ਅੱਗੇ ਲੱਗਾਂਗੇ ਆਹ ਲੜਾਈ ਅਖੀਰ ਤੱਕ ਲੜਨੀ ਹੈ ਪ੍ਰੈਸ ਦੀ ਆਜ਼ਾਦੀ ਪੰਜਾਬ ਦੇ ਲੋਕਾਂ ਦੀ ਆਜ਼ਾਦੀ ਇਕੱਲੇ ਪ੍ਰੈਸ ਦੀ ਨਹੀਂ ਹੈ ਆ ਆਮ ਆਮ ਬੰਦਾ ਵੀ ਕੋਈ ਬੋਲਦਾ ਨਾ ਉਹਨੂੰ ਵੀ ਅੰਦਰ ਕਰ ਦਿੰਦੇ ਆ ਜੇ ਆਮ ਬੰਦਾ ਵੀ ਆਪਣੇ ਫੇਸਬੁਕ ਤੇ ਕੁਝ ਲਿਖ ਦਿੰਦਾ ਨਾ ਉਹਦੇ ਦਾ ਵੀ ਪਰਚਾ ਕਰ ਦਿੰਦੇ ਆ ਸੋ ਆ ਲੜਾਈ ਪੰਜਾਬ ਦੇ ਲੋਕਾਂ ਦੀ ਲੜਾਈ ਹੈ ਅਸੀਂ ਤੁਹਾਡੇ ਨਾਲ ਹੈ ਤੇ ਵਿਸ਼ਵਾਸ ਰੱਖੋਣੇ ਕਿਸੇ ਚੀਜ਼ ਦੀ ਕਿਸੇ ਟਾਈਮ ਸਾਨੂੰ ਹੁਕਮ ਦੇਉਗੇ ਕਿੱਥੇ ਵੀ ਕਰਨਾ ਜੋ ਕਰਨਾ ਹੈ ਵੀ ਆਰ देयर ਵਿਦ ਯੂ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ